ਦੇ ਸਰਕਾਰ ਜਾ ਬਣਖਿਆ ਜੇ ਤੇਰੀ ਮਾਂ ਨੇ ਮਿਲ ਤੂ ਇਹ ਮੁੰਡੇ ਕੇ ਜਮਾਇਆ ਬੇ ਬੇ ਤੇਰੇ ਘਰਵਾਲੀ ਸਾਰੀ ਰੁਤੇ ਤਿਆਰ ਕਰੀ ਵੰਚੀ ਇਸ ਮਾਨ ਬੇ ਮਜਾ ਸਰਕਾਰ ਮਰ ਤੋ ਆਵ ਉਹਦਾ ਸਾਡੀ ਜਥੇਬੰਦੀ ਨਾਲ ਸੰਪਰਕ ਕਰੋ ਅਸੀਂ ਉਹਦੇ ਜਿਹੜੇ ਹੈਗੇ ਆ ਪਰਦੇ ਫਾਸ਼ ਕਰਾਂਗੇ ਇਹ ਜਿਹੜੇ ਆਫਸਰਾਂ ਸਰਕਾਰ ਦੀ ਛਾਹ ਦੇ ਉੱਤੇ ਕੀ ਕੀ ਗੱਲ ਖਲਾਉਂਦੇ ਨੇ ਉਹ ਸਾਰੇ ਦੇ ਸਾਰੇ ਅਸੀਂ ਲੋਕਾਂ ਦੇ ਸਾਹਮਣੇ ਨੰਗੇ ਕਰਾਂਗੇ ਜਿਹੜੀ ਸਰਕਾਰ ਕਹਿੰਦੀ ਆ ਕਿ ਇੱਥੋਂ ਅਸੀਂ ਭ੍ਰਿਸ਼ਟਾਚਾਰ ਬੰਦ ਕਰਤਾ ਉਹਨੂੰ ਅਸੀਂ ਦੱਸਾਂਗੇ ਇਹੋ ਜਿਹੀ ਜਿਟੇਸ਼ਨਾਂ ਨਾਲ ਦੱਸਾਂਗੇ ਲੋਕਾਂ 'ਚ ਜਾ ਕੇ ਦੱਸਾਂਗੇ ਕਿ ਭ੍ਰਸ਼ਟਾਚਾਰ ਨੂੰ ਮਲਾਜਮਾਂ ਤੇ ਲੋਕਾਂ ਨੂੰ ਆਪਸ ਵਿੱਚ ਪਾੜਨ ਵਾਸਤੇ ਵਰਤਿਆ ਜਾ ਰਿਹਾ ਤਬਕੀਤਾ ਜਾ ਰਿਹਾ ਭ੍ਰਸ਼ਟਾਚਾਰ ਨੂੰ ਇੱਕ ਹਥਿਆਰ ਵਜੋਂ ਮਲਾਜਮਾਂ ਦੇ ਖਿਲਾਫ ਵਰਤਦੇ ਆ ਭ੍ਰਸ਼ਟਾਚਾਰ ਨੂੰ ਮਲਾਜਮਾਂ ਨੂੰ ਲੋਕਾਂ ਦੇ ਨਾਲੋਂ ਲਖੇੜਨ ਵਾਸਤੇ ਵਰਤਦੇ ਆ ਲੋਕਾਂ ਦਾ ਤੇ ਮੁਲਾਜ਼ਮਾਂ ਦਾ ਆਪਸੀ ਪਾੜਾ ਬਣਾਉਣ ਵਾਸਤੇ ਵਰਤਦੇ ਆ ਸੋਇਸ਼ ਕਰਕੇ ਅਸੀਂ ਜਿੰਨੀ ਲੋਕਾਈ ਆ ਜਿੰਨੇ ਲੋਕ ਇੱਥੇ ਪਹੁੰਚੇ ਆ ਉਹਨਾਂ ਨੂੰ ਜ਼ੋਰਦਾਰ ਬੇਨਤੀ ਕਰਦੇ ਆ ਕਿ ਜਿੱਥੇ ਵੀ ਭ੍ਰਸ਼ਟਾਚਾਰ ਹੁੰਦਾ ਖਾਸ ਕਰਕੇ ਸਿਹਤ ਸਭਾਵਾਂ ਦੇ ਵਿੱਚ ਤੇ ਉਹ ਸਾਡੇ ਨਾਲ ਸਾਡੇ ਨਾਲ ਪੀਕੇਜੂ ਅਗਰਾਹਾਂ ਵਾਲੇ ਵੱਡੀ ਗਿਣਤੀ ਚਾਏ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਡੀਆਂ ਭੈਣਾਂ ਬੀਬੀਆਂ ਨੇ ਹਾਜ਼ਰੀ ਲਵਾਈ ਆ ਰਾਜ ਸਿੰਘ ਦੇ ਪਰਿਵਾਰ ਵੱਲੋਂ ਵੱਡੀ ਗਿਣਤੀ ਚਾਏ ਆ ਕੁੱਲ ਹਿੰਦ ਖੇਤ ਮਜ਼ਦੂਰ ਵੱਲੋਂ ਆਏ ਆ ਜਮਹੂਰੀ ਕਿਸਾਨ ਸਬ ਪੀਐਸਐਸਏ ਭਰਾਣਾ ਵੱਲੋਂ ਆਏ ਆ ਡੀਐਮਐਫ ਵੱਲੋਂ ਆਏ ਆ ਪੈਨਸ਼ਨਰ ਆ ਵੱਲੋਂ ਆਏ ਆ ਅਸੀਂ ਸਾਰੇ ਹੋ ਸਕਦਾ ਮੈਂ ਕਿਸੇ ਦਾ ਨਾਮ ਲੈਣਾ ਭੁੱਲ ਗਿਆ ਹੋਵਾਂ ਅਸੀਂ ਸਾਰੇ ਮੁਰਦਾ मुदािरी पंजाब सरकार ਮਰਦਾਬਾ ਸ਼ਿਵ ਸਾਜਨ ਮਰਦਾਬਾ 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 ਸ਼ਿਵ ਸਾਜਨ ਮਰਦਾਬਾ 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 ਪੰਜਾਬ ਸਰਕਾਰ ਬਿਜ਼ਨਸ ਫੇਅਰ ਮਰਦਾਬਾ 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 ਬਿਜ਼ਨਸ ਫੇਅਰ ਮਰਦਾਬਾ ਮਰਦਾਬਾ ਸ਼ਿਵ ਸਾਜਨ ਮਰਦਾਬਾ ਮਰਦਾਬਾ ਹੋਣ ਸਾਥੀਓ ਆਪਾਂ ਅਰਥੀ ਨੂੰ ਲੈ ਕੇ ਚੱਲਦੇ ਆਂ ਸ਼ਿਵ ਸਾਜ ਦਾ ਕਿਪਟ ਅੱਜ ਦਾ ਜਿਹੜਾ ਇਹ ਰੋਸ ਪ੍ਰਗਟ ਕਰਨ ਦਾ ਸਾਡਾ ਕਾਰਨ ਸੀਗਾ ਪਿਛਲੇ ਲਗਾਤਾਰ 52 ਦਿਨਾਂ ਤੋਂ ਮਤਲਬ ਇੱਥੇ ਧਰਨਾ ਚੱਲ ਰਿਹਾ ਸੀ ਜਿਹਦਾ ਕਾਰਨ ਇਹ ਸੀ ਵੀ ਰਾਜ ਸਿੰਘ ਜਿਹੜਾ ਸਾਡਾ ਇੱਕ ਵਾਰਡ ਟੈਂਡੈਂਟ ਸੀ ਉਹਨੂੰ ਜਿਹੜੀ ਹੈ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਉਹ ਵੀ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਵੀ ਸਾਡੀ ਜਿਹੜੀ ਅਫਸਰशाही ਆ ਉਹਨਾਂ ਵੱਲੋਂ ਉਹਦੀ ਪੈਰਵਾਈ ਨਹੀਂ ਕੀਤੀ ਔਰ ਉਸ ਨੂੰ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤਾ ਗਿਆ ਇਸ ਕਰਕੇ ਅੱਜ ਸਿਵਲ ਸਰਜਨ ਬਠਿੰਡਾ ਦੀ ਜਿਹੜੀ ਰਿਟਾਇਰਮੈਂਟ ਸੀ ਤੇ ਮਲਾਜਮਾਂ 'ਚ ਇਸ ਗੱਲ ਦਾ ਬਹੁਤ ਰੋਸ ਸੀ ਕਿ ਉਹਨੂੰ ਨਜਾਇਜ਼ ਤੌਰ ਤੇ ਫਸਾਇਆ ਗਿਆ ਇਸ ਕਰਕੇ ਪੰਜਾਬ ਦੇ ਸਿਵਲ ਹਸਪਤਾਲ ਦੇ ਜਿਹੜੇ ਮਲਾਜਮ ਸੀ ਉਹਨਾਂ ਨੇ ਕਿਸਾਨਾਂ ਨੂੰ ਲੋਕਾਂ ਨੂੰ ਮਜ਼ਦੂਰਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਸੀ ਤੇ ਕਾਲੀਆਂ ਝੰਡੀਆਂ ਨਾਲ ਵਿਦਾਇਗੀ ਦਿੰਦੇ ਹੋਏ ਨਾਲ ਹੀ ਉਹਨਾਂ ਦੀ ਜਿਹੜਾ ਅਰਥੀਪੂਕ ਮਜਾਰਾ ਅੱਜ ਇੱਥੇ ਇਸ ਕਰਕੇ ਕੀਤਾ ਗਿਆ ਕਿ ਜਿਹੜੀ ਪਿਛਲੇ 53 ਦਿਨਾਂ ਤੋਂ ਸਿਹਤ ਵਿਭਾਗ ਦੇ ਮਲਾਜਮਾਂ ਦੀ ਸੁਣੀ ਨਹੀਂ ਸੀ ਜਾ ਰਹੀ ਇਸ ਕਰਕੇ ਇਸ ਜਿਹੜਾ ਸੰਘਰਸ਼ਾ ਇਹਨੂੰ ਅਜੇ ਖਤਮ ਨਹੀਂ ਕੀਤਾ ਜਥੇਬੰਦੀ ਵੱਲੋਂ ਹੁਣ ਇੱਥੇ ਜਿਹੜੇ ਨਵੇਂ ਸਿਵਲ ਸਰਜਨ ਇਸ ਸੀਟ ਦੇ ਉੱਤੇ ਬੈਠਣਗੇ ਅਸੀਂ ਸੋਮਵਾਰ ਨੂੰ ਆਪਣੀਆਂ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਇੱਕ ਮੰਗ ਪੱਤਰ ਦੇਵਾਂਗੇ ਔਰ ਇਸ ਐਜੀਟੇਸ਼ਨ ਨੂੰ ਲਗਾਤਾਰਤਾ ਦੇ ਵਿੱਚ ਬੇਸ਼ੱਕ ਸਾਨੂੰ ਸਾਲ ਚਲਾਉਣੀ ਪਵੇ ਬੇਸ਼ੱਕ ਸਾਨੂੰ 2 ਸਾਲ ਚਲਾਉਣੀ ਪਵੇ ਜਾਨੀ ਜਿਹੜੀ ਇਹ ਐਜੀਟੇਸ਼ਨ ਆ ਉਹ ਇਸੇ ਤਰ੍ਹਾਂ ਚੱਲਦੀ ਰਹੂਗੀ ਜਦੋਂ ਤੱਕ ਸਾਥੀ ਰਾਜ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਆ ਇਹ ਅਫਸਰशाही ਆ ਲਹਿਕੇ ਨਹੀਂ ਦਿੰਦੀ ਜਿਹੜੀਆਂ ਗੱਲਾਂ ਜਵਾਨੀ ਇਹ ਕਹਿੰਦੇ ਆ ਉਹਨਾਂ ਨੂੰ ਜਿੰਨਾ ਚਿਰ ਇਹ ਰਿਕਾਰਡ ਤੇ ਨਹੀਂ ਲੈ ਕੇ ਆਉਂਦੇ ਜਿਹੜੇ ਤੱਥਾਂ ਨੂੰ ਕਾਰਵਾਈ ਰਿਪੋਰਟ ਦੇ ਵਿੱਚ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਜਿੰਨਾ ਚੱਕ ਉਹ ਕਾਰਵਾਈ ਰਿਪੋਰਟ ਨੂੰ ਸੋਹਰ ਸੋਹਰ ਤਾਂ ਓਕੇ ਠੀਕ ਤੌਰ ਤੇ ਪੂਰਨ ਤੌਰ ਤੇ ਠੀਕ ਨਹੀਂ ਕੀਤਾ ਜਾਂਦਾ ਕੀ ਕਿ ਆਪਣੇ ਜਿਹੜੀ 52 ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਕੀ ਲੱਗਦਾ ਤੁਹਾਨੂੰ ਇਹਦਾ ਕਾਰਨ ਤਾਂ ਸਾਫ਼ ਤੇ ਸਪਸ਼ਟ ਹੈ ਜੀ ਵੀ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਬਹੁਤ ਵੱਡੇ ਧਗਮਜੇ ਮਾਰਨ ਲੱਗੀ ਹੋਈ ਆ ਕਿ ਅਸੀਂ ਜੀ ਫਲਾਣੇ ਥਾਂ ਭ੍ਰਸ਼ਟਾਚਾਰੀਆਂ ਦਾ ਨੈਕਸਸ ਫੜ ਲਿਆ ਅਸੀਂ ਜੀ ਫਲਾਣੇ ਥਾਂ ਏ ਐਲਐਕਸ ਚ ਫੜ ਲਿਆ ਕਿ ਉਹ ਲਿੰਗਨਰ ਦਾ ਅਰਥ ਦੇ ਨਾਂ ਦੇ ਉੱਤੇ ਪੈਸੇ ਮੰਗਦੇ ਸੀ ਜਾਨੀ ਇਹ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਦਿਖਾਵਾ ਕੀਤਾ ਜਾ ਰਿਹਾ ਅਸੀਂ ਕਹਿੰਦੇ ਹਾਂ ਵੀ ਜੇ ਭ੍ਰਿਸ਼ਟਾਚਾਰੀਆਂ ਨੂੰ ਫੜਨਾ ਮਾੜੀ ਗੱਲ ਨਹੀਂ ਹੈਗੀ ਪਰ ਜਿਹੜੇ ਅਸਲ ਭ੍ਰਿਸ਼ਟਾਚਾਰ ਦੇ ਦੋਸ਼ੀ ਆ